ਲੋਕ ਮਰੀ ਜਾਣ, ਉਹਦੇ ਪੈਸੇ ਅਸੀਂ ਕੰਪਨਸੇਸ਼ਨ ਦੇ ਤੌਰ ਤੇ ਲਈ ਜਾਵਾਂਗੇ। ਉਹਦਾ ਮਤਲਬ ਇਹ ਵੀ ਡਾਈਂਗ ਇੰਡਸਟਰੀ ਪਝੱਤਰ ਕਰੋੜ ਦਾ ਟੋਟਲ ਟੈਕਸ ਦੇ ਕੇ ਪੱਚੀ ਹਜ਼ਾਰ ਬੰਦੇ ਮਾਰ ਸਕਦੀ ਹੈ। ਤੁਸੀਂ ਇਹ ਵੀ ਇੱਥੇ ਲੋਕਾਂ ਦੇ ਵਿੱਚ ਆ ਕੇ ਤਿੰਨ ਵਾਰੀ ਉਸ ਪੁਆਇੰਟ ਨੂੰ ਰੇਜ਼ ਕੀਤਾ ਵੀ ਅਸੀਂ ਕੰਪ ਅਸੀਂ ਕਿਹਾ ਵੀ ਤੁਸੀਂ ਲਿਖਤੀ ਕੋਰਟ 'ਚ ਕਹਿ ਦਿਓ ਵੀ ਸਾਨੂੰ ਸਟੇ ਮਿਲੀ ਹੋਈ ਹੈ ਜਾਂ ਕੋਈ ਧਿਰ ਕਹਿ ਦੇ, ਅਸੀਂ ਲਿਖ ਕੇ ਉੱਥੇ ਦੇ ਸਕਦੇ ਹਾਂ। ਇਹਨਾਂ ਨੇ ਉੱਥੇ ਜਵਾਬ ਨਹੀਂ ਦਿੱਤਾ। ਇਹਨਾਂ ਨੇ ਬਾਰ-ਬਾਰ ਗੱਲ ਕੀਤੀ ਜਿਹਨੂੰ ਅਸੀਂ ਬਲੱਡ ਮਨੀ ਆਂਦੇ ਹਾਂ।
ਅਸੀਂ ਕਹੀਏ ਕਿ ਮੈਂ ਚਾਰ ਬੰਦੇ ਮਾਰੇ, ਆ ਡੀਐਸਪੀ ਸਾਹਿਬ ਖੜੇ ਨੇ, ਪੁੱਛ ਲੈਨੇ ਆ, ਚਾਰ ਬੰਦੇ ਮਾਰੇ, ਅੱਗੇ ਤੋਂ ਮੈਂ ਨਹੀਂ ਮਾਰੂੰਗਾ, ਮੈਨੂੰ ਛੱਡ ਦਿਓ, ਛੱਡ ਦਿਆਂਗੇ? ਇੰਨਾ ਨੁਕਸਾਨ ਕਰਤਾ, ਹੁਣ ਬੰਦ ਹੋ ਗਈ ਤੇ ਇਹਦਾ ਮਤਲਬ ਅਹਿਸਾਨ ਹੋ ਗਿਆ। ਇਹਨਾਂ ਤੇ ਕਾਰਵਾਈ ਕਦੋਂ ਹੋਊਗੀ?
ਜਿਹੜੀ ਪੀਪੀਸੀਬੀ ਦੀ ਜ਼ਿੰਮੇਵਾਰੀ ਸੀ ਹੱਲ ਕੱਢਣਾ ਸੀ ਤੁਸੀਂ ਲੋਕਾਂ ਦੇ ਮਰਨ ਦਾ, ਪਰ ਤੁਸੀਂ ਸਾਰਾ ਜ਼ੋਰ ਹੱਲ ਕੱਢਣ ਤੇ ਲਾਇਆ ਹੋਇਆ ਵੀ ਗੰਦਾ ਪਾਣੀ ਕਿਹੜੇ ਪਾਸੇ ਜਾਵੇ। ਅਸੀਂ ਪੰਜਾਬ ਦੇ ਲੋਕ ਬਚਾਉਣੇ ਆ। ਪੰਜਾਬੀ ਕੌਮ ਦੀ ਜਿਹੜੀ ਪਾਣੀ ਹੈ ਉਹਦੇ ਵਿੱਚ ਜ਼ਹਿਰ ਰਲ ਗਈ, ਸਾਡੇ ਲੋਕ ਮਰਦੇ ਪਏ ਆ, ਤੁਸੀਂ ਉਹਨੂੰ ਰੋਕਣਾ ਆ। ਇਸ ਲਈ ਕੰਪਨਸੇਸ਼ਨ ਜਿਹੜੀ ਲੈਣੀ ਹੈ ਉਹਦੇ ਨਾਲ ਸਾਡੇ ਲੋਕ ਮਰਨੋਂ ਨਹੀਂ ਹਟਦੇ। ਮੇਰਾ ਬਈ ਅਸੀਂ ਇੰਨੀ ਹਲੀਮੀ ਦੇ ਨਾਲ ਇੰਨਾ ਸਮਾਂ ਲਾ ਕੇ ਤੁਹਾਡੇ ਤੋਂ ਜਦੋਂ ਸਵਾਲ ਪੁੱਛਣ ਆਏ, ਇੱਕ ਸਵਾਲ ਦਾ ਤਾਂ ਜਵਾਬ ਦੇ ਦਿੰਦੇ। ਨਾ ਮਿਲਾਇਆ, ਨਾ ਬੁੱਢੇ ਦਰਿਆ ਵਾਲੇ ਸਵਾਲ ਦਾ ਜਵਾਬ ਦਿੱਤਾ ਔਰ ਉਲਟਾ ਜਿਊਰਿਸਡਿਕਸ਼ਨ ਨੂੰ ਚੈਲੰਜ ਕਰਨ ਲਈ ਤੁਸੀਂ ਇੱਕ ਲਫ਼ਜ਼ ਵਰਤ ਰਿਹਾ Ministry of Environment. Ministry of Environment the jurisdiction ਨਹੀਂ ਆ। ਜਵਾਬ ਐਨਜੀਟੀ ਨੇ ਆਰਡਰ ਕਰਨੇ ਨੇ ਜਾਂ ਸੁਪਰੀਮ ਕੋਰਟ ਨੇ ਕਰਨੇ ਆ, ਉਹ ਲੋਕਾਂ ਦੇ ਹੱਕ 'ਚ ਕਰ ਦਿੱਤੇ। ਤੁਸੀਂ ਉਹ ਨਹੀਂ ਸੁਣਦੇ। ਮਿਨਿਸਟਰੀ ਆਫ ਐਨਵਾਇਰਮੈਂਟ ਨੇ ਸਿਰਫ ਇੱਕ ਡਾਇਲੌਗ ਲਈ ਬੁਲਾਇਆ ਸੀ, ਅਸੀਂ ਟਰਸਟ ਕੀਤਾ, ਪਰ ਜਦੋਂ ਗਏ ਮਿਨਿਸਟਰੀ ਆਫ ਐਨਵਾਇਰਮੈਂਟ the secretary ਲੁਧਿਆਣੇ ਦਾ ਡੀਸੀ ਰਿਹਾ ਹੈ। ਫਿਰ ਉੱਥੇ ਤੁਹਾਡਾ ਹੀ ਪੀਪੀਸੀਬੀ ਦਾ ਚੀਫ ਕਹਿੰਦਾ ਵੀ ਪਾਣੀ ਕਿਸਾਨਾਂ ਨੂੰ ਦੇ ਦਿਓ। ਹੁਣ ਕੀ ਕਿਸਾਨ ਗੁਲਾਮ ਨੇ ਤੇ ਇੰਡਸਟਰੀਲਿਸਟ ਜਿਹੜਾ ਆ ਉਹ ਇੱਥੋਂ ਦਾ ਇੱਕ ਵੱਖਰਾ ਤਬਕਾ ਆ ਵੀ ਉਹਦਾ ਗੰਦ ਚੱਕਣ ਵੀ ਪੰਜਾਬ ਦੇ ਲੋਕ ਸੀਚੇਵਾਲ ਚਕਾਵੇ ਤੇ ਉਹ ਭੁਗਤਣ ਵੀ ਅਸੀਂ, ਮਰੀਏ ਵੀ ਅਸੀਂ।
ਸਾਨੂੰ ਇਨਸ਼ੋਰ ਕਰਕੇ ਤੁਹਾਨੂੰ ਲਿਆਂਦਾ ਗਿਆ ਕਿ ਇੱਕ ਬੰਦਾ ਵੀ ਕੁਛ ਐ ਨਾ ਕਰੇ। ਕਾਨੂੰਨ ਦੀ ਗੱਲ ਹੈ ਨਾ? ਹੈ, ਮੇਰੀ ਗੱਲ ਤਾਂ ਸੁਣ ਲਓ।
ਨਹੀਂ ਬਿਲਕੁਲ ਜੀ, ਬਿਲਕੁਲ। ਅਗਰ ਐਡੀ ਵੱਡੀ ਬਲੰਡਰ ਹੈ ਕਿਸੇ ਦੇ ਪਾਰਟ ਤੇ,
ਤੇ ਜੇ ਇੱਥੇ ਤੁਸੀਂ ਇਹਨਾਂ ਦੇ ਪਿੰਡ ਨੂੰ ਮਾਰਤਾ, ਨੇੜੇ ਤੇੜੇ ਮਾਰਤਾ।
ਮਾਨ ਸਾਹਿਬ, ਮਾਨ ਸਾਹਿਬ,
ਵੀ ਪੋਲੂਸ਼ਨ ਬੋਰਡ ਦੀਆਂ ਨਲਾਇਕੀਆਂ ਕਰਕੇ ਲੋਕ ਸਾਡੇ ਕੋਲ ਆਉਣ ਲੱਗ ਗਏ। ਇਹ ਪੋਲੂਸ਼ਨ ਬੋਰਡ ਦਾ ਪਾਇਆ ਹੋਇਆ ਗੰਦ ਆ, ਤੁਸੀਂ ਪਟਿਆਲੇ ਜਾਓ।
ਕੰਸੈਂਟ ਟੂ ਆਪਰੇਟ ਵਿਡਰਾ ਹੋ ਚੁੱਕਿਆ ਹੈ, ਉਸ ਤੋਂ ਬਾਅਦ ਵੀ ਜੇ ਚਲਾਈ ਹੈ ਤਾਂ ਉਹਦੇ ਤੇ ਕ੍ਰਿਮੀਨਲ ਆਫੈਂਸ ਲੱਗਦਾ ਸਰ, ਉਹ ਲੱਗਣਾ ਚਾਹੀਦਾ ਉਹਦੇ ਤੇ।
ਕਰ ਲੈਂਦੇ।
ਨਹੀਂ, ਉਹਦੇ ਤੇ ਲਿਖਣਾ ਬਣਦਾ ਹੈ।
ਉਹਦੇ ਇੱਕ ਵੀ ਜਵਾਬ ਬੁੱਢੇ ਦਰਿਆ ਤੇ ਇਹਨਾਂ ਨੇ ਤਸੱਲੀ ਬਖਸ਼ ਨਹੀਂ ਦਿੱਤਾ।
ਉਹ ਆਪਾਂ ਕਰਦੇ ਹਾਂ।
ਇਹਨਾਂ ਨੇ ਤਿੰਨ ਗੱਲਾਂ ਕੀਤੀਆਂ, ਕੇਸ ਦੇ ਆਰਡਰਾਂ ਬਾਰੇ ਗੱਲ ਕੀਤੀ, ਇਹਨਾਂ ਨੇ ਸਹੀ ਤਰੀਕੇ ਨਾਲ ਗੱਲ ਕੀਤੀ ਨਹੀਂ ਕੀਤੀ ਤੇ ਸੱਜੇ ਖੱਬੇ ਉਸ ਗੱਲ ਨੂੰ ਲੈ ਕੇ ਗਏ।
ਵਿਜ਼ਿਟ ਕੀਤੀ ਹੈ ਉੱਥੇ, ਐਗਜ਼ਾਮਨ ਕੀਤਾ ਉਹਨੇ, ਉਹਨਾਂ ਤੇ ਕਾਰਵਾਈ ਹੋਊਗੀ।
ਉਹ ਦੱਸ ਦਾਂਗੇ ਜੀ ਅਥਾਰਟੀ ਨੂੰ ਅਸੀਂ। ਠੀਕ ਹੈ। ਇੱਕ ਚ ਕਾਰਵਾਈ ਤਾਂ ਬਣਦੀ ਹੈ।
ਨਹੀਂ ਸਾਰਾ, ਨਹੀਂ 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 ਨਹੀਂ, ਇੱਕ ਮਿੰਟ, ਇੱਕ ਮਿੰਟ ਸਰ, ਆ ਅਸੀਂ ਖੜੇ ਆ।
ਹੋਏਗਾ ਜੀ, ਐਕਸ਼ਨ ਤਾਂ ਹੋਏਗਾ ਜੀ। ਹਾਂ ਹਾਂ, ਨਹੀਂ ਐਕਸ਼ਨ ਤਾਂ ਹੋਏ
ਇੱਕ ਕੋਈ ਇੱਕ ਮਿੰਟ ਗੱਲ ਸੁਣਿਓ ਜੇ। ਸਾਨੂੰ ਇਨਸ਼ੋਰ ਕਰਕੇ ਤੁਹਾਨੂੰ ਲਿਆਂਦਾ ਗਿਆ ਕਿ ਇੱਕ ਬੰਦਾ ਵੀ ਕੁਛ ਐ ਨਾ ਕਰੇ।
ਜੀ।
ਕਾਨੂੰਨ ਦੀ ਗੱਲ ਹੈ ਨਾ? ਹੈ, ਮੇਰੀ ਗੱਲ ਤਾਂ ਸੁਣ ਲਓ।
ਨਹੀਂ ਬਿਲਕੁਲ ਜੀ, ਬਿਲਕੁਲ। ਅਗਰ ਐਡੀ ਵੱਡੀ ਬਲੰਡਰ ਹੈ ਕਿਸੇ ਦੇ ਪਾਰਟ ਤੇ,
ਤੇ ਜੇ ਇੱਥੇ ਤੁਸੀਂ ਇਹਨਾਂ ਦੇ ਪਿੰਡ ਨੂੰ ਮਾਰਤਾ, ਨੇੜੇ ਤੇੜੇ ਮਾਰਤਾ।
ਮਾਨ ਸਾਹਿਬ, ਮਾਨ ਸਾਹਿਬ ਜੀ, ਐਡੀ ਵੱਡੀ ਗੱਲ ਹੈ, ਇੰਨਾ ਕਿਹੜਾ ਦਲੇਰ ਅਫਸਰ ਹੈ? ਕੋਈ ਗੱਲ ਨਹੀਂ, ਕਾਰਵਾਈ ਹੋਏ, ਕਾਰਵਾਈ ਹੋਏਗੀ ਜੀ, ਜੇ ਐਨਓਸੀ ਗਲਤ ਹੈ
ਉਹਦੇ ਇੱਕ ਮਿੰਟ, ਇੱਕ ਮਿੰਟ ਖੜ ਜੀ,
ਸਰ, ਜਿਹਦੇ ਮਗਰ
ਹੋਏਗੀ।
ਇੱਕ ਮਿੰਟ। ਇਹ ਆ ਤੁਹਾਡੇ ਕੈਮਰਿਆਂ ਸਾਹਮਣੇ ਗੱਲ ਹੋਈ
ਸਿਆਸਤ ਖੜ ਜਾਂਦੀ, ਉਹ ਅਫਸਰ ਦਲੇਰ ਹੋ ਜਾਂਦਾ ਜੀ
ਨਹੀਂ, ਐਦਾਂ ਦੀ ਕੋਈ ਗੱਲ ਨਹੀਂ,
ਕਮਾਲੂ ਚ।
Sir, please.
ਇੱਕ ਇੱਕ ਮਿੰਟ,
ਐਦਾਂ ਦੀ ਗੱਲ ਨਹੀਂ। ਦੇਖੋ,
ਇਹਦੇ ਪਿੱਛੇ ਸਿਆਸਤ ਖੜ ਜਾਂਦੀ ਹੈ, ਤੁਹਾਡਾ
ਖੁਸ਼ਇੰਦਰ, ਆਪਾਂ ਲੌਜੀਕਲ ਗੱਲ ਕਰ ਲਈਏ ਪਹਿਲਾਂ।
ਐਨਓਸੀ ਨੂੰ ਅਸੀਂ ਰੀਐਗਜ਼ਾਮਿਨ ਕਰ ਲੈਂਦੇ ਹਾਂ ਜੀ।
ਸਾਰੀਆਂ ਵਿਸਟਾਂ ਬੁਸਟਾਂ।
ਜਿਹੜਾ ਅਧਿਕਾਰੀ ਜ਼ਿੰਮੇਵਾਰ ਹੈ ਉਹਦੇ ਨਾਲ।
ਸਰ, ਗੁਜਰਾਤ ਬੰਦਰਗਾਹ ਤੋਂ
ਇਹਦੇ 'ਚ ਕਾਰਵਾਈ ਹੋਊਗੀ।
ਹਾਂ, ਹੋਏਗੀ।
ਜੀ ਸਰ, ਗੁਜਰਾਤ ਬੰਦਰਗਾਹ ਤੋਂ ਟਾਇਰ ਆ ਰਹੇ, ਉਹਨੇ ਇੱਕ ਵੀ ਤੁਹਾਨੂੰ ਸਬੂਤ ਨਹੀਂ ਦਿੱਤਾ ਵੀ ਮੇਰੇ ਕੋਲ ਟਾਇਰ ਕਿੱਥੋਂ ਆ ਰਹੇ ਆ। ਤੁਸੀਂ ਉਹਦੇ ਤੇ ਕਾਰਵਾਈ ਨਹੀਂ ਕਰ ਰਹੇ।
ਬੰਦ ਪਿਆ ਭਾਈ ਸਾਹਿਬ ਅੱਜ।
ਅੱਜ ਤਾਂ ਬੰਦ ਪਿਆ ਨਾ, ਜਿਹੜਾ ਉਹਨੇ ਬਲੈਕ ਮਨੀ ਹੁਣ ਤੱਕ ਕਮਾਇਆ ਉਹਨੇ।
ਜਿਹੜਾ ਸਾਲ ਦੋ ਸਰ,
ਉਹ ਗੱਲ ਨਾ ਕਰੀਏ ਹੁਣ ਆਪਾਂ।
ਐਫ ਆਈ ਆਰ ਤਾਂ ਕਰੋ ਨਾ ਉਹਦੇ ਉੱਤੇ। ਦੋ ਨੰਬਰ ਦੇ ਵਿੱਚੋਂ ਟਾਇਰ ਬਾਹਰੋਂ ਲਿਆ ਰਿਹਾ ਗੁਜਰਾਤ
ਇੱਕ ਮਿੰਟ ਖੜ ਜਾ, ਇੱਕ ਮਿੰਟ ਯਾਰ, ਇੱਕ ਮਿੰਟ ਖੜ ਜਾ, ਇੱਕ ਮਿੰਟ, ਇੱਧਰ ਗੱਲ ਸੁਣ ਲੈ।
ਉਹ ਦੂਸਰੇ ਡਿਪਾਰਟਮੈਂਟ ਵੀ ਹੈਗੇ ਆ।
ਦੱਸੋ, ਦੱਸੋ।
ਕਰਨ ਲਈ।
ਗੱਲ ਤਾਂ ਐਫ ਆਈ ਆਰ ਦੀ ਹੈ। ਆ ਲੀਗਲ ਪੁਆਇੰਟ ਲੈ ਲਓ।
ਇੱਕ ਮਿੰਟ ਖੜ ਜਾ, ਬੋਲੋ ਨਾ ਯਾਰ, ਬੋਲੋ।
ਛੋਟਾ ਜਿਹਾ ਛੋਟਾ ਜਿਹਾ ਪਰ ਬੜਾ ਇੰਪੋਰਟੈਂਟ ਲੀਗਲ ਪੁਆਇੰਟ ਹੈ ਕਿ ਜਦੋਂ ਕੰਸੈਂਟ ਟੂ ਆਪਰੇਟ ਵਿਡਰਾਅ ਹੋ ਜਾਂਦਾ ਕਿਸੇ ਦਾ, ਜੇ ਉਹ ਫਿਰ ਵੀ ਆਪਰੇਟ ਕਰਦਾ ਹੈ, ਤੇ ਜਿਹੜਾ ਨਵਾਂ ਵਾਟਰ ਐਕਟ ਵੀ ਹੈ, ਉਹਦੇ ਵਿੱਚ ਹਾਲੇ ਵੀ ਉਹਦੇ ਵਿੱਚ ਕ੍ਰਿਮੀਨਲ ਆਫੈਂਸ ਹੈ ਉਹ ਹਾਲੇ ਵੀ, ਜਦ ਕਿ ਬਾਕੀ ਸਾਰੀਆਂ ਚੀਜ਼ਾਂ ਦਾ ਤਾਂ ਫਾਈਨ ਆ ਗਿਆ, ਪਰ ਕੰਸੈਂਟ ਟੂ ਆਪਰੇਟ ਤੇ ਨਹੀਂ ਆਇਆ।
ਸਜ਼ਾ ਦਾ ਪ੍ਰੋਵੀਜ਼ਨ ਹੈ।
ਉਹ ਤੇ ਹਾਲੇ ਵੀ ਡੇਢ ਸਾਲ ਤੋਂ ਲੈ ਕੇ ਛੇ ਸਾਲ ਦੀ ਸਜ਼ਾ ਹੈ। ਤੁਹਾਡੇ ਕੇਸ ਦੇ ਵਿੱਚ ਜੇ ਉਹ ਅਪਲਾਈ ਹੁੰਦਾ ਹੈ, ਜੇ ਪ੍ਰੂਫ ਮਿਲਦਾ ਹੈ, ਤਾਂ ਤੁਹਾਨੂੰ ਮੈਜਿਸਟ੍ਰੇਟ ਦੇ ਕੋਲ ਕੰਪਲੇਂਟ ਵੀ ਕਰਨੀ ਪੜਦੀ ਹੈ।
ਉਹ ਐਗਜ਼ਾਮਿਨ ਕਰ ਲੈਂਦੇ
ਕਰ ਲੈਂਦੇ ਆ ਜੀ।
ਨਾਲ
Okay okay wait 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 wait, ਇੱਕ ਮਿੰਟ ਯਾਰ, ਇੱਕ ਮਿੰਟ, ਐ ਨਾ ਬੋਲੋ। ਕਦੋਂ ਤੱਕ ਐਗਜ਼ਾਮਨ ਦਾ ਜਵਾਬ ਮਿਲ ਜੂਗਾ ਸਰ?
ਚਲੋ, ਅਸੀਂ ਧਿਆਨ ਚ ਲਾ ਦਾਂਗੇ।
ਨਹੀਂ ਨਹੀਂ ਸਰ, ਐ ਨਹੀਂ, ਐ ਨਹੀਂ, ਐ ਨਹੀਂ ਗੱਲ ਹੋਣੀ।
ਇੱਕ ਬਾਈ
ਐ ਇੱਕ ਮਿੰਟ ਖੜ ਜਾ ਯਾਰ।
ਮੈਂ ਤੁਹਾਨੂੰ ਮਾਨ ਸਾਹਿਬ ਬੇਨਤੀ ਕਰਦਾ ਇਹ।
ਮੈਂ ਮੈਂ ਇੱਕ ਮਿੰਟ ਖੜ ਜਾ।
ਮੈਂ ਦੁਬਾਰਾ ਰਿਪੀਟ ਕਰਦਾ।
ਹਾਂਜੀ, ਦੱਸੋ।
ਮੈਂ ਇੱਥੇ ਮੇਰੀ ਡਿਊਟੀ ਲਗਾਈ ਗਈ ਹੈ ਜੀ। ਪਿਛਲੀ ਵਾਰ ਮੈਂ ਇਕੱਲਾ ਆਇਆ ਸੀ, ਮੈਂ ਤੁਹਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਪਾਇਆ। ਅੱਜ ਵੀ ਮੈਂ ਮੇਰੇ ਏਰੀਆ ਦਾ ਕੋਈ ਇਹਦੇ ਵਿੱਚ ਮਸਲਾ ਨਹੀਂ ਹੈ, ਸਾਡੇ ਕੰਸਰਨਡ ਅਫਸਰ ਖੜੇ ਨੇ। ਠੀਕ ਹੈ ਜੀ, ਤੁਸੀਂ ਜੋ ਵੀ ਗੱਲਬਾਤ ਕਹਿ ਰਹੇ ਹੋ, ਅਸੀਂ ਆਪਦੀ ਅਥਾਰਟੀ ਦੇ ਧਿਆਨ 'ਚ ਲਿਆਵਾਂਗੇ। ਹਾਂ, ਮੈਂ ਤੁਹਾਨੂੰ ਇੰਨਾ ਜ਼ਰੂਰ ਕਹੂੰਗਾ, ਜੇ ਐਨਓਸੀ ਗਲਤ ਹੈ, ਅਸੀਂ ਉਹਦੇ ਉੱਤੇ ਬਣਦੀ ਕਾਰਵਾਈ ਕਰਾਂਗੇ।
ਤੁਹਾਡਾ ਬੋਰਡ ਹੈ ਸਾਰੇ ਰੂਲ ਐਂਡ ਰੈਗੂਲੇਸ਼ਨ ਨਾਲ ਚੱਲਦਾ ਹੈ ਨਾ, ਨੋਰਮਸ ਨਾਲ ਚੱਲਦਾ ਹੈ ਨਾ, ਤਾਂ ਅਸੀਂ ਉਹਨਾਂ ਨੋਰਮਸ ਦੀ ਗੱਲ ਪੁੱਛ ਰਹੇ ਹਾਂ।
Norms ਦੀ ਗੱਲ ਉਹ ਤਾਂ authority ਦੇਖਣਾ ਜੀ।
ਇਹ ਕਦੋਂ ਤੱਕ ਕਾਰਵਾਈ ਹੋਊਗੀ?
ਮੈਂ ਨਹੀਂ ਨਾ ਕਹਿ ਸਕਦਾ ਇਹਦੇ ਬਾਰੇ।
ਸਾਨੂੰ ਹਾਈ ਕੋਰਟ ਜਾਣਾ ਪਵੇ।
ਮੈਂ ਨਹੀਂ ਨਾ ਕਹਿ ਸਕਦਾ ਗੱਲ, ਟਰਾਈ ਟੂ ਅੰਡਰਸਟੈਂਡ।
ਹਾਂਜੀ, ਹੁਣ ਅੱਛਾ, ਇੱਕ ਗੱਲ ਇਹਨਾਂ ਤੋਂ ਇੱਕ ਗੱਲ ਮੈਨੂੰ ਕਰ ਲੈਣ ਦਿਓ। ਇੱਕ ਗੱਲ ਮੈਂ ਤੁਹਾਤੋਂ ਪੁੱਛਣੀ ਹੈ। ਉਸ ਦਿਨ ਵੀ ਬੰਦੇ ਸਾਡੇ ਕੋਲੇ ਆਏ ਸੀ, ਆ ਪਿੰਡ ਹੈ ਲਾਗੇ ਦੌਨ ਕਲਾ, ਉੱਥੇ ਵੀ ਇੱਕ ਟਾਇਰ ਫੈਕਟਰੀ ਸੀਗੀ। ਉਹਦੇ ਵਿੱਚ ਧੱਜੀਆਂ ਆ। ਤੁਸੀਂ ਕਿੰਨਾ ਕਿੰਨੇ ਫੁੱਟ ਦਾ ਕਿਹਾ? ਪੱਚੀ ਫੁੱਟ ਤੇ ਤੀਹ ਫੁੱਟ ਹੁੰਦਾ ਨਾ ਜਗ੍ਹਾ ਡਿਸਟੈਂਸ ਮੇਨ ਰੋਡ ਤੋਂ? ਜਰਾ ਜਾ ਕੇ ਵੇਖੀ ਆ ਉੱਥੇ ਤੁਸੀਂ? ਔਰ ਉਸ ਤੋਂ ਵੀ ਅੱਗੇ ਗੱਲ ਜਾਣਾ, ਉਸ ਬੰਦੇ ਨੇ, ਮਾਲਕ ਨੇ ਫਾਈਨਲੀ ਲਿਖ ਕੇ ਦਿੱਤਾ ਹੈ ਦੌਨ ਕਲਾਂ ਦੇ ਵਿੱਚ ਇਹਨਾਂ ਨੂੰ ਵੀ ਕਿ ਮੈਂ ਇਹ ਫੈਕਟਰੀ ਨੋਰਮਸ ਤੋਂ ਬਿਨਾ ਨਹੀਂ ਚਲਾਉਂਗਾ। It mean that ਕਿ ਉਹ ਮੰਨ ਗਿਆ ਕਿ ਨੋਰਮਸ ਨਹੀਂ ਸੀ ਫਾਲੋ ਹੋ ਰਹੇ। ਜਿਹੜੀ ਉਹ ਪਹਿਲਾਂ ਚੱਲੀ ਹੈ, ਉਹਦੇ ਤੇ ਕਾਰਵਾਈ ਕੌਣ ਕਰੂਗਾ ਸਰ? ਬਸ ਇਹ ਗੱਲ ਦਾ ਇੱਕ ਜਵਾਬ ਦੇ ਦਿਓ ਜੀ। ਆਹ ਦੌਨ ਕਲਾਂ ਸਰ, ਪਟਿਆਲਾ ਯੂਨੀਵਰਸਿਟੀ ਦੇ ਬੈਕ ਸਾਈਡ ਤੇ ਪਿੰਡ ਹੈ।
ਆਪਣਾ ਪੈਰਾਲਿਸਿਸ ਪਲਾਂਟ ਹੀ ਆ।
ਆਹ ਟਾਇਰ ਵਾਲੀ ਟਾਇਰ ਵਾਲੀ ਬੰਦ ਹੋਈ, ਉਹਨੇ ਲਿਖ ਕੇ ਦਿੱਤਾ।
ਬੰਦ ਹੋ ਗਈ ਹੈ।
ਗੱਲ ਇਹ ਨਹੀਂ ਹੋ ਰਹੀ ਕਿ ਬੰਦਾ ਹੁਣ ਅਸੀਂ ਕਹੀਏ ਕਿ ਮੈਂ ਚਾਰ ਬੰਦੇ ਮਾਰੇ, ਆ ਡੀਐਸਪੀ ਸਾਹਿਬ ਖੜੇ ਨੇ, ਪੁੱਛ ਲੈਨੇ ਆ, ਚਾਰ ਬੰਦੇ ਮਾਰੇ, ਅੱਗੇ ਤੋਂ ਮੈਂ ਨਹੀਂ ਮਾਰੂੰਗਾ, ਮੈਨੂੰ ਛੱਡ ਦਿਓ, ਛੱਡ ਦਿਆਂਗੇ?
ਇੰਨਾ ਨੁਕਸਾਨ ਕਰਤਾ, ਹੁਣ ਬੰਦ ਹੋ ਗਈ ਤਾਂ ਇਹਦਾ ਮਤਲਬ ਅਹਿਸਾਨ ਹੋ ਗਿਆ। ਇਹਨਾਂ ਤੇ ਕਾਰਵਾਈ ਕਦੋਂ ਹੋਊਗੀ, ਉਹ ਪੁੱਛ ਰਹੇ ਆ ਸਰ।
ਦੁਬਾਰੇ ਵੀ ਤਿਆਰ ਹੋ ਰਹੇ ਜੀ ਚਲਾਉਣ?
ਨਹੀਂ ਨਹੀਂ, ਪਹਿਲਾਂ ਪਹਿਲੀ ਵਾਲੀ ਤਾਂ ਪੁੱਛ ਲਈਏ, ਉਹਦੀ ਤੇ ਕੀ ਕਾਰਵਾਈ ਹੋਊਗੀ? ਉਹ ਬੰਦਾ ਖੁਦ ਲਿਖ ਕੇ ਦੇ ਚੁੱਕਾ ਹੈ ਕਿ ਨੋਰਮਸ ਤੋਂ ਬਿਨਾ ਮੈਂ ਲਾਗੂ ਨਹੀਂ ਕਰੂੰਗਾ। ਸਾਡੇ ਕੋਲ ਲੈਟਰ ਹੈ,
ਚੈੱਕ ਕਰ ਲੈਣਗੇ।
ਉਹ ਲੈਟਰ ਤੁਹਾਨੂੰ ਦਿੰਨੇ ਸਰ ਅਸੀਂ।
ਇਹੀ ਐਸਸੀ ਸਾਹਿਬ ਡੀਲ ਕਰਦੇ ਨੇ।
ਅਸੀਂ ਤੁਹਾਨੂੰ ਲੈਟਰ ਦਿੰਨੇ ਆ, ਉਹ ਉਹਦਾ ਲਿਖਿਆ ਹੋਇਆ। ਇੱਕ ਤਾਂ ਉਹਦੇ ਤੇ ਪਹਿਲਾਂ ਵਾਲੀ ਕਾਰਵਾਈ ਕੀ ਹੋਊਗੀ, ਔਰ ਇੱਕ ਜਿਹੜੀ ਜਸਕੀਰਤ ਜੀ ਵਾਰ-ਵਾਰ ਗੱਲ ਕਹਿ ਰਹੇ ਆ ਕਿ ਜਦੋਂ ਕੰਸੈਂਟ ਟੂ ਆਪਰੇਟ ਵਿਡਰਾਅ ਹੋ ਗਿਆ ਹੈ, ਉਸ ਤੋਂ ਬਾਅਦ ਅਗਰ ਕੋਈ ਚੀਜ਼ ਚੱਲਦੀ ਹੈ,
ਲਿਖਤੀ ਰੂਪ ਤੇ ਕੁਝ
ਇੰਪ੍ਰਿਜ਼ਨਮੈਂਟ ਜਿਹਦੇ ਵਿੱਚ ਵਾਟਰ ਐਕਟ ਅਜੇ ਵੀ ਸਜ਼ਾ ਦਾ ਮਾਮਲਾ ਹੈ, ਉਹਦੇ ਤੇ ਕਾਰਵਾਈ ਤੁਹਾਡਾ ਮੈਜਿਸਟ੍ਰੇਟ ਨੂੰ ਕਹਿਣਾ ਬਣਦਾ ਹੈ।
ਇਹਨਾਂ ਦੀ ਹੈ ਰਿਟਰਨ ਚ ਵੀ ਹੈ, ਤੁਹਾਡਾ ਵੀ ਹੈ ਕੋਈ ਮਸਲਾ?
ਬਿਲਕੁਲ ਹੈ, ਤੁਹਾਡਾ ਦਿੱਤਾ ਹੋਇਆ ਕਮਾਲੂ ਪਿੰਡ ਵਾਲਾ।
ਕਿਹੜਾ? ਇਹ ਤਾਂ ਲੈ ਕੇ ਆਏ ਜਵਾਬ ਅਸੀਂ ਫਿਰ।
ਤੇ ਉਹਦਾ ਜਵਾਬ ਹੀ ਤਾਂ ਅੱਗੇ ਦੱਸ ਰਹੇ ਹਾਂ ਅਸੀਂ ਤੁਹਾਨੂੰ।
ਉਹ ਸਰ, ਤੁਸੀਂ ਤਾਂ ਜਵਾਬ ਦੇ ਕਾਰਵਾਈ ਕਰੋ ਉਸ ਬੰਦੇ ਤੇ।
ਅਸੀਂ ਤੁਹਾਨੂੰ ਹੁਣ ਉਹਦੇ ਬੇਟਾ ਬੇਟਾ ਮੈਂ ਇਹਦੇ ਚ ਕਲੀਅਰ ਕਰ ਦਿਆਂ, ਅਸੀਂ ਤੁਹਾਨੂੰ ਇੱਕ ਤਾਂ ਸਬੂਤ ਦੇਣੇ ਆ ਕਿ ਚੱਲੀ, ਉਸ ਤੋਂ ਬਾਅਦ ਇੱਕ ਤੁਹਾਡਾ ਜਿਹੜਾ ਬੰਦਾ ਆ, ਭਾਈ ਸਾਹਿਬ ਕਿੱਧਰ ਗਏ? ਇੱਥੇ ਖੜੇ ਸੀ ਉਹ। ਹਾਂਜੀ, ਤੁਸੀਂ ਅੰਦਰ ਗਏ ਸੀ ਉਦੋਂ ਫੈਕਟਰੀ 'ਚ? ਗਏ ਸੀ? ਜਦੋਂ ਬੰਦ ਕੀਤੀ ਸੀ ਉਦੋਂ ਵੀ ਤੁਹਾਨੂੰ ਪਤਾ ਸੀ? ਉਦੋਂ ਕੌਣ ਗਿਆ ਸੀ?
ਉਹ
ਨਹੀਂ, ਪਰ ਤੁਹਾਡਾ ਹੀ ਅਫੀਸਰ ਹੋਊ। ਹੁਣ ਅਸੀਂ ਗੱਲ ਇਹ ਕਰ ਰਹੇ ਹਾਂ, ਸੁਣ ਲਓ ਗੱਲ, ਗੱਲ ਸੁਣ ਲਓ। ਛੇ ਟਰੱਕ ਗਏ ਵੱਡੇ ਟਾਇਰਾਂ ਦੇ ਅੰਦਰ ਸੀ ਜਦੋਂ ਬੰਦ ਹੋਈ ਹੈ, ਤੇ ਜਦੋਂ ਉਹ ਦੁਬਾਰਾ ਗਏ ਹੋ ਤੁਸੀਂ, ਉਦੋਂ ਕਿੰਨੇ ਸੀ ਉੱਥੇ?
ਉਹ ਇਹਨਾਂ ਦੀ ਬਠਿੰਡਾ ਟੀਮ ਸੀ, ਉਹਨਾਂ ਨੂੰ ਪਤਾ ਹੈ।
ਕੌਣ ਗਿਆ ਸੀ?
ਉਹ ਬਠਿੰਡਾ ਬਠਿੰਡਾ ਟੀਮ ਗਈ ਹੈ ਉਹ ਆਹੀ ਗੱਲ ਜਿਵੇਂ ਅੱਜ ਸਾਡੇ ਕੋਲੇ ਖੜੇ ਅਸੀਂ ਉਹਨਾਂ ਨੂੰ ਘੇਰ ਕੇ ਉਦੋਂ ਖੜਾਇਆ, ਉਹ ਸਾਨੂੰ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਇਹਨਾਂ ਦੇ ਉੱਤੇ, ਤੇ ਪਰ ਕਾਰਵਾਈ ਕੀਤੀ ਨਹੀਂ।
ਬਠਿੰਡਾ ਟੀਮ ਦਾ ਸੀ ਨਾ। ਹੁਣ ਉਹ ਤੁਸੀਂ ਪੁੱਛਿਆ ਉਹੀ ਗੱਲ।
ਹੈੱਡ ਆਫਿਸ ਵਾਲੇ ਕਹਿੰਦੇ ਸੀ ਉਹਨਾਂ ਨੂੰ ਪੁੱਛ ਲਓ, ਅਸੀਂ ਨਾਲ ਲੈ ਕੇ ਰਿਪੋਰਟ ਬਣਾ ਕੇ ਭੇਜ ਦਿੰਦੇ
ਇਹ ਸਰਪ੍ਰਾਈਜ਼ ਸਰਪ੍ਰਾਈਜ਼ ਟੀਮ ਗਈ ਸੀ।
ਅੱਛਾ, ਹੁਣ ਗੱਲ ਨੂੰ ਨਿਬੇੜਦੇ ਆ। ਇੱਕ ਆਪਣਾ ਬੁੱਢਾ ਨਾਲ ਵਾਲੀ ਗੱਲ ਅਸੀਂ ਕਲੀਅਰ ਕਰਤੀ ਹੈ, ਜੋ ਪੋਲੀਟੀਕਲੀ ਲੋਕਾਂ ਨੂੰ ਪਤਾ ਲੱਗ ਗਿਆ, ਗਵਰਨਮੈਂਟ ਹੀ ਇੰਟਰਸਟਡ ਹੈ ਚਲਾਉਣ ਚ, ਦਾ ਕੀ ਕਰੀਏ?
ਫੈਕਟਰੀ ਦਾ ਜੀ।
ਉਹਦਾ ਕੀ ਸੀ, ਪੁੱਛੋ ਸਵਾਲ।
ਤਲਵੰਡੀ ਅਕਲੀਆਂ ਦਾ।
ਤਲਵੰਡੀ ਅਕਲੀਆ ਦਾ ਜਵਾਬ ਤੁਹਾਡੇ ਕੋਲ ਲਿਖ ਕੇ ਭੇਜਿਆ ਜੀ ਅਸੀਂ।
ਇਹਦੇ 'ਚ ਇਹਦੀ ਪਬਲਿਕ ਹੀਅਰਿੰਗ ਹੋਈ ਸੀਗੀ ਜੀ। ਪਬਲਿਕ ਹੀਅਰਿੰਗ ਦੌਰਾਨ ਜਿੰਨੇ ਵੀ ਤੁਹਾਡੇ ਜਿੰਨੇ ਵੀ ਸੰਘਰਸ਼ ਕਮੇਟੀਆਂ ਜਾਂ ਜਿੰਨੇ ਵੀ ਉੱਥੇ ਜਥੇਬੰਦੀਆਂ ਆਈਆਂ ਸੀਗੀਆਂ, ਸਾਰਿਆਂ ਦੇ ਜੋ ਵਿਚਾਰ ਸੀਗੇ, ਉਹ ਵਿਚਾਰ ਪਲੱਸ ਕੰਪਨੀ ਦੀ ਜੋ ਪ੍ਰੋਜੈਕਟ ਰਿਪੋਰਟ, ਜਿਹੜੀ ਰਿਪੋਰਟ ਪੇਸ਼ ਕੀਤੀ, ਉਹ ਸਾਰੀ ਰਿਪੋਰਟ ਸਾਡੀ ਸੀਆ ਕਮੇਟੀ ਹੈਗੀ, State Level Impact Assessment Authority, ਜਿਹਨੇ ਈਸੀ ਗ੍ਰਾਂਟ ਕਰਨੀ, ਉਹ ਸਾਰਾ ਵਿਚਾਰ ਅਧੀਨ ਹੈ। ਉਹ ਉਹ ਚੀਜ਼ ਹਾਲੇ ਉਹਨਾਂ ਕੋਲ ਵਿਚਾਰ ਅਧੀਨ ਹੈ। ਹਾਲੇ ਉਹਦੇ ਤੇ ਕੋਈ ਸਾਡੇ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਉਹਨੂੰ ਈਸੀ ਗ੍ਰਾਂਟ ਹੋਈ ਹੈ ਕਿ ਨਹੀਂ ਹੋਈ ਹੈ।
ਨਹੀਂ ਸਰ, ਇੱਕ ਮਹੀਨਾ ਪੰਜ ਦਿਨ ਹੋ ਗਏ ਜੀ।
ਨਹੀਂ, ਸਾਡੇ ਕੋਲ ਅਧਿਕਾਰ ਖੇਤਰ ਨਹੀਂ ਹੈ ਸਾਡਾ ਉਹਦਾ।
ਸਾਡੇ ਕੋਲੇ ਪੈਂਡਿੰਗ
ਸਾਡੇ ਕੋਲ ਪੈਂਡਿੰਗ ਨਹੀਂ ਹੈ ਜੀ। ਸਾਡੇ ਕੋਲ ਆਧਾਰ, ਸਾਡੇ ਕੋਲ ਜੋ ਬੋਰਡ ਕੋਲ ਆਏਗਾ, ਅਸੀਂ ਉਹਦਾ ਜਵਾਬ ਦੇ ਦਾਂਗੇ। ਜਿਹੜਾ ਸੀਆ ਕੋਲ ਹੈਗਾ, ਚੰਡੀਗੜ੍ਹ ਪਿਆ ਹੋਇਆ, ਉਹ।
ਸਰ, ਅਸੀਂ ਸੀਆ ਦੇ ਗਏ ਸੀਗੇ ਜੀ, ਜਦੋਂ ਤੁਹਾਡੇ ਕੋਲ ਆਇਆ ਉਹ ਤੋਂ ਡੇਢ ਮਹੀਨਾ ਪਹਿਲਾਂ ਜੀ।
ਅੱਛਾ, ਇੱਕ ਗੱਲ ਮੈਂ
ਸੀਆ ਨੇ ਸਾਨੂੰ ਇਹ ਕਿਹਾ ਵੀ ਇਹ ਚੇਅਰਮੈਨ ਪਟਿਆਲਾ ਦੱਸੂਗਾ ਇਹਦੇ ਬਾਰੇ।
ਅਸੀਂ ਸੀਆ ਦੇ ਜਾ ਕੇ ਆਏ ਆ।
ਅਸੀਂ ਨੰਗੇ ਧੜ ਗਏ ਤੇ ਨੰਗੇ ਹੋ ਕੇ।
ਪੂਰੇ ਕੱਪੜੇ ਲਾ ਕੇ ਅਸੀਂ ਗਏ, ਭਾਈ ਪਰਮਿਸ਼ਨ ਦੇਣੀ ਮਾਰ ਦਿਓ ਸਾਨੂੰ। ਅਸੀਂ ਗਏ ਸੀ ਉੱਥੇ।
ਅਸੀਂ ਗਏ ਸੀ ਜੀ ਉੱਥੇ, ਅਸੀਂ ਤੁਰ ਕੇ ਗਏ ਜੀ ਸਿੰਘ ਸ਼ਹੀਦਾਂ ਸੋਹਣਾ ਤੋਂ।
ਅੱਜ ਦੀ ਸਟੇਟਸ ਰਿਪੋਰਟ
ਇੱਥੇ ਵੀ ਅਗਲੀ ਵਾਰੀ ਨੰਗੇ ਹੋ ਕੇ ਆਵਾਂਗੇ।
ਹਾਂਜੀ, ਉਹਨਾਂ ਨੇ ਦੋ ਮਹੀਨੇ ਦਾ ਟਾਈਮ ਦਿੱਤਾ ਸੀਗਾ ਜੀ। ਉੱਪਰ ਹੋ ਗਿਆ ਜੀ, ਉੱਪਰ ਹੋ ਗਿਆ ਦੋ ਮਹੀਨੇ ਦਾ। ਉਹ ਕਹਿੰਦੇ ਚੇਅਰਮੈਨ ਪਟਿਆਲਾ ਫਾਈਨਲ ਤੁਹਾਨੂੰ ਦੱਸਣਗੇ ਇਹਦੇ ਬਾਰੇ।
ਇਹ ਆਪਾਂ ਗਏ ਆ ਮੈਨੂੰ ਲੱਗਦਾ ਨਵੰਬਰ ਨਹੀਂ, ਅਕਤੂਬਰ ਚ ਗਏ ਆ, ਅਕਤੂਬਰ ਚ।
ਨਾ ਜੀ, ਤਲਵੰਡੀ ਅਗਲੀ।
ਤਲਵੰਡੀ ਅਗਲੀਆਂ, ਬਠਿੰਡਾ।
ਮਾਨਸਾ ਜ਼ਿਲ੍ਹਾ ਜੀ, ਮਾਨਸਾ ਜ਼ਿਲ੍ਹਾ।
ਮਾਨਸੇ 'ਚ ਉਹ ਸਾਡੇ ਕੋਲ ਇਸ ਕੋਲ ਇੱਕ ਵਾਰੀ
ਆ ਭੇਜਿਆ ਜੀ ਸਾਨੂੰ ਲਿਖ ਕੇ ਉਹਨਾਂ ਨੇ।
ਲਾਸਟ ਜਿਹੜਾ ਹੈ ਜੀਐਸਡਬਲਿਊ ਸੀਮੈਂਟ ਪਲਾਂਟ ਦੇ ਹਜੇ ਤੱਕ ਜੀਐਸਡਬਲਿਊ ਸੀਮੈਂਟ ਪਲਾਂਟ ਹਜੇ ਤੱਕ
ਲਾਸਟ
ਇਹ ਸੀਆ ਨੇ ਲਿਖਿਆ ਹੈ?
ਨਹੀਂ, ਸਾਡੇ ਕੋਲ ਰਿਪੋਰਟ, ਬਠਿੰਡੇ ਦਾ ਰਿਪੋਰਟ ਹਜੇ ਤੱਕ ਸਥਾਪਿਤ ਨਹੀਂ ਹੋਇਆ ਹੈ ਅਤੇ ਕੇਵਲ ਲੋਕ ਸੁਣਵਾਈ ਦੀ ਪ੍ਰਕਿਰਿਆ ਪੂਰੀ ਹੋਈ ਹੈ। ਮਾਮਲਾ ਇਸ ਸਮੇਂ State Level Environment Impact Assessment Authority Punjab ਕੋਲ ਵਾਤਾਵਰਣੀ ਮਨਜ਼ੂਰੀ ਦੇਣ ਦ- ਜਾਂ ਨਾ ਦੇਣ ਸੰਬੰਧੀ ਫੈਸਲੇ ਲਈ ਲੰਬਿਤ ਹੈ।
ਸਰ, ਉਹਨਾਂ ਕੋਲ ਗਏ ਸੀ ਅਸੀਂ। ਜੇ ਮੈਂ ਤੁਹਾਨੂੰ ਉਹਨਾਂ ਦੀ ਵਰਡਿੰਗ ਦੇ ਵਿੱਚ ਬੋਲ ਕੇ ਦੱਸਾਂ, ਗੁੱਸਾ ਨਾ ਕਰਿਓ। ਉਹਨਾਂ ਨੇ ਇਹ ਕਿਹਾ ਵੀ ਪੋਲੂਸ਼ਨ ਬੋਰਡ ਦੀਆਂ ਨਲਾਇਕੀਆਂ ਕਰਕੇ ਲੋਕ ਸਾਡੇ ਕੋਲ ਉਰੇ ਆਉਣ ਲੱਗ ਗਏ, ਇਹ ਪੋਲੂਸ਼ਨ ਬੋਰਡ ਦਾ ਪਾਇਆ ਹੋਇਆ ਗੰਦ ਆ, ਤੁਸੀਂ ਪਟਿਆਲੇ ਜਾਓ। ਇਹ ਹੋਰ ਸਰ ਪੁੱਛ ਲਓ ਜੀ, ਜਿਹਨੂੰ ਮਰਜ਼ੀ ਪੁੱਛ ਲਓ ਜੀ।
ਇਹ ਮੇਰੀ ਮੇਰੀ ਗੱਲ
ਸਰ, ਉਹਨਾਂ ਦੇ ਸਰ, ਉਹਨਾਂ ਦੀ wording ਮੈਂ ਦੱਸੀ ਹੈ ਤੁਹਾਨੂੰ।
ਇਹ ਤਾਂ ਹੁਣ ਨਾ ਸਬਜੈਕਟਿਵ ਹੈ ਜੀ, ਤੁਹਾਨੂੰ ਕਿਹਨੇ ਕੀ ਦੱਸ ਕੀ ਹੈ। ਫਾਰਮਲ ਸਾਰੀ ਗੱਲ ਹੈ। ਜਦੋਂ ਪਬਲਿਕ ਜਦੋਂ ਕੋਈ এনवायरमेंਟ ਕਲੀਅਰੈਂਸ ਹੁੰਦੀ ਹੈ, ਜਦੋਂ ਜਨਤਕ ਸੁਣਵਾਈ ਹੁੰਦੀ ਹੈ, ਤਾਂ ਸਾਰੇ ਤਰ੍ਹਾਂ ਨੂੰ ਸੁਣ ਕੇ ਇਹਦੀ ਅਥਾਰਟੀ ਜਿਹੜੀ ਹੈ, ਦੋ ਪ੍ਰੋਜੈਕਟ ਨੇ, ਇੱਕ A ਤੇ ਇੱਕ B। ਜਿਹੜਾ ਇਹ ਪ੍ਰੋਜੈਕਟ ਹੈ, ਇਹ ਚੰਡੀਗੜ੍ਹ ਪ੍ਰਾਈਜ਼ ਹੋਣਾ ਹੈ।
ਬੋਰਡ ਵੱਲੋਂ ਇੱਕ ਰਿਪੋਰਟ ਜਾਂਦੀ ਹੈ, ਉਹ ਅਸੀਂ ਚੈੱਕ ਕਰ ਲੈਂਦੇ ਹਾਂ।
ਹੈ। ਸਾਡੇ ਸਾਡੇ ਕੋਲ ਤਾਂ ਇੱਕ ਪਬਲਿਕ ਉੱਥੇ ਕਰਾਣੀ।
ਅਦਰਵਾਈਜ਼ ਅਦਰਵਾਈਜ਼
ਤਜਵੀਜ਼ ਦਿੱਤਾ ਹੈ ਤਾਂ ਉਹ ਸੀਐਸਆਰ ਦਾ ਪੈਸਾ ਲਾ ਸਕਦੇ ਆ?
ਹਾਂਜੀ।
ਸੀਐਸਆਰ ਦਾ ਪੈਸਾ ਲਾ ਸਕਦੇ ਆ? ਜੇ ਫੈਕਟਰੀ ਹਜੇ ਤੱਕ ਤਜਵੀਜ਼ ਦਿੱਤੀ ਹੈ, ਫੈਕਟਰੀ ਲੱਗੀ ਨਹੀਂ ਹੈ, ਤੇ ਸੀਐਸਆਰ ਦਾ ਪੈਸਾ ਲਾ ਸਕਦੇ ਆ ਉਹ?
ਹਾਂ ਹਾਂ
ਉਹ ਸਾਡੇ ਸਕੂਲਾਂ ਦੇ ਵਿੱਚ ਲੋਕਾਂ ਨੂੰ ਜਾ ਕੇ ਸਮਾਨ ਵੰਡੀ ਜਾਂਦੇ ਆ, ਮੈਨੂਪਲੇਟ ਕਰੀ ਜਾਂਦੇ ਆ, ਤਾਂ ਸੀਐਸਆਰ ਪੈਸਾ ਲਾ ਸਕਦੇ ਆ ਉਹ?
ਉਹ ਸਾਡੇ ਅਧਿਕਾਰ ਖੇਤਰ 'ਚ
ਨਹੀਂ, ਇੱਕ ਮਿੰਟ।
ਉਹ ਕਿਹਦੇ ਅਧਿਕਾਰ
ਤੁਹਾਡੇ ਇੱਥੇ ਅਧਿਕਾਰ ਖੇਤਰ 'ਚ ਇਹ ਆ ਸਾਰਾ।
ਲੱਗੀ ਨਹੀਂ ਆਈ, ਅਸੀਂ ਤਾਂ ਜ਼ਿੰਮੇਵਾਰੀ
ਨਹੀਂ, ਫਿਰ ਲੱਗੀ ਨਹੀਂ, ਅਸੀਂ ਤਾਂ ਵੀ ਅਸੀਂ ਵੀ ਇਹੀ ਕਹਿੰਦੇ।
ਸਾਥੋਂ ਕੋਈ ਲਾਇਸੈਂਸ ਨਹੀਂ
ਨਹੀਂ, ਫਿਰ ਸੀਐਸਆਰ ਦਾ ਪੈਸਾ ਲਈ ਜਾਂਦੇ ਆ ਉਹ।
ਵੰਡ ਰਹੇ ਹੈ ਜੀ, ਤੁਸੀਂ ਐਡਵਾਈਸ ਕਰ ਦਿਓ।
ਜੇ ਐਕਸ਼ਨ ਦਾ ਲਓ ਤੇ
ਨਹੀਂ ਨਹੀਂ, ਇਹ ਤਾਂ ਦੇਖੋ ਤੁਸੀਂ, ਮੈਂ ਨਹੀਂ ਇਹਦੇ ਬਾਰੇ ਕੁਝ ਕਮੈਂਟ ਨਹੀਂ ਕਰ ਸਕਦਾ।
ਤੁਸੀਂ ਕੋਈ ਐਡਵਾਈਸ ਨਹੀਂ ਕਰ ਸਕਦੇ?
ਅੱਛਾ ਸਰ, ਉਹਨੂੰ ਕਮਰਸ਼ੀਅਲ ਚੇਂਜ ਕਰਨ ਵਾਸਤੇ ਐਗਰੀਕਲਚਰ ਲੈਂਡ ਨੂੰ ਕਮਰਸ਼ੀਅਲ ਚੇਂਜ ਕਰ ਰਹੇ ਆ ਉਹ।
ਜਿਹੜੀ ਚੀਜ਼ ਸਥਾਪਿਤ ਹੀ ਨਹੀਂ ਹੋਈ, ਸਾਡੇ ਰਿਕਾਰਡ ਤੇ ਹੀ ਨਹੀਂ।
ਉਹ ਤਾਂ ਸੀਐਲਯੂ ਦਾ।
ਉੱਥੇ ਸੈਂਪਲ ਤਾਂ ਭਰ ਰਹੇ ਨੇ।
ਇਹਦਾ ਮਤਲਬ ਉਹ ਗਲਤ ਕਰ ਰਹੇ ਹੈ ਜੀ।
ਚਾਹੇ ਕੁਝ ਵੀ ਵੰਡੀ
ਉਹ ਤਾਂ ਉਹ ਗਲਤ ਕਰ ਰਹੇ, ਉਹ ਤਾਂ ਆਪਣੀ ਪੋਲੀਟੀਕਲ ਲੜਾਈ ਨਾ, ਉਹ ਤਾਂ ਕਰ ਹੀ ਰਹੇ ਗਲਤ ਉਹ।
ਉਹਦੇ ਅਸੀਂ ਜ਼ਿੰਮੇਵਾਰ।
ਅੱਛਾ, ਸਿਰਫ ਲਾਸਟ ਵਾਲੀਆਂ ਗੱਲਾਂ, ਦੋ ਗੱਲਾਂ ਦੁਬਾਰਾ ਇੱਕ ਤੁਹਾਨੂੰ ਬੇਨਤੀ ਹੈ, ਇੱਕ ਤਾਂ ਕਮਾਲੂ ਵਾਲੀ, ਇੱਕ ਆ ਦੌਣ ਵਾਲੀ, ਕਿ ਜਿੱਥੇ ਇਹਨਾਂ ਤੇ ਅਸੀਂ ਕੀ ਚਾਹ ਰਹੇ ਹਾਂ, ਇਹ ਮੰਗ ਕਿਉਂ ਹੈ ਕਿ ਜਦੋਂ ਕੋਈ ਬੰਦਾ ਤੁਹਾਡੇ ਕਾਨੂੰਨ ਤੋਂ ਵਿਡਰਾਅ ਕਰ ਚੁੱਕੇ ਹੋ ਤੁਸੀਂ, ਕੰਸੈਂਟ ਟੂ ਆਪਰੇਟ ਵਿਡਰਾਅ ਹੋ ਚੁੱਕਿਆ ਹੈ, ਉਸ ਤੋਂ ਬਾਅਦ ਵੀ ਜੇ ਚਲਾਈ ਹੈ ਤਾਂ ਉਹਦੇ ਤੇ ਕ੍ਰਿਮੀਨਲ ਆਫੈਂਸ ਲੱਗਦਾ ਸਰ, ਉਹ ਲੱਗਣਾ ਚਾਹੀਦਾ ਉਹਦੇ ਤੇ।
ਕਰ ਲੈਣਾ ਲਿਖ।
ਨਹੀਂ, ਉਹਦੇ ਤੇ ਲਿਖਣਾ ਬਣਦਾ ਹੈ ਔਰ ਉਹਦੇ ਲਈ ਅਸੀਂ ਇਕੱਠ ਨਾਲ ਨਹੀਂ ਆਵਾਂਗੇ। ਸਾਡੇ ਦੋ ਚਾਰ ਬੰਦੇ ਤੁਹਾਡੇ ਕੋਲੇ ਆਉਣਗੇ ਆਰਾਮ ਨਾਲ ਅੰਦਰ। ਕੀ ਤੋਂ ਪੁੱਛਣਾ ਹੈ? ਤੁਹਾਡੇ ਕੋਲ ਪੁੱਛਣਾ ਹੀ ਹੈ ਜਾਂ ਇਹਨਾਂ ਕੋਲੋਂ?
ਦੇਖੋ, ਮੈਂ ਉਹਦਾ ਅਥਾਰਟੀ
ਕਿਹਦੇ ਕੋਲ ਆਈਏ?
ਦੱਸੋ ਕਿਹਦੇ ਕੋਲੇ ਆਈਏ?
ਕਰਨਗੇ ਨਾ ਜੀ ਹੁਣ।
ਕੌਣ ਕੌਣ?
ਸਰ, ਦੌਣ ਪਟਿਆਲੇ ਦੇ ਨੇੜੇ ਪੈਂਦਾ ਤੁਸੀਂ।
ਦੌਣ ਤੇ ਇਹਦੇ ਲਈ ਕਿੱਦਾਂ- ਨਹੀਂ, ਇਹ ਕਮਾਲੂ ਲਈ ਬਠਿੰਡੇ ਜਾਈਏ ਪੁੱਛਣ?
ਇੰਨਾ ਇੰਨਾ ਸਾਹਿਬ ਹੈਗੇ।
ਕੌਣ ਨੇ ਭੱਟੀ ਸਾਹਿਬ?
ਹਾਂਜੀ, ਉਹ ਤਾਂ ਸਾਨੂੰ ਮਹੀਨਾ ਪਹਿਲਾਂ ਕਹਿ ਕੇ ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ, ਕਾਰਵਾਈ ਕਰ ਕਰ ਦਾਂਗੇ ਤੁਹਾਡੇ ਜਿਹੜਾ ਇਹਨਾਂ ਤੇ ਬਣਦੀ, ਪਰ
ਨਹੀਂ, ਨਹੀਂ,
ਓਕੇ, ਇੱਕ ਇੱਕ ਮਿੰਟ ਸੁਣੋ ਦੀ ਗੱਲ। ਹਾਂ, ਦੱਸੋ।
ਜਿਹੜੀ ਚੀਜ਼ ਲੌਜੀਕਲ ਹੈ, ਜਿਹਦਾ ਅਸੀਂ ਇੱਥੇ ਫੈਸਲਾ ਕਰ ਸਕਦੇ ਹਾਂ, ਡਿਸੀਜਨ ਲੈ ਸਾਡੇ ਜਿਵੇਂ ਅਸੀਂ ਦੋ ਅਧਿਕਾਰੀ ਖੜੇ ਵੀ ਮੇਰੇ ਬਰਾਬਰ ਦੇ ਨੇ, ਸੀਨੀਅਰ এনवायरमेंਟ ਇੰਜੀਨੀਅਰ ਨੇ, ਮੈਂ ਵੀ ਸੀਨੀਅਰ এনवायरमेंਟ ਇੰਜੀਨੀਅਰ।
ਦੱਸੋ।
ਸਾਡੇ ਇੱਦਾਂ ਹੀ ਰਵਿੰਦਰ ਭੱਟੀ ਜੀ, ਫਰੀਦਕੋਟ ਦਫਤਰ ਹੈ ਸਾਡਾ, ਠੀਕ ਹੈ ਜੀ। ਜਿਹੜੀਆਂ ਤੁਸੀਂ ਸਾਨੂੰ ਸਾਨੂੰ ਗੱਲਾਂ ਦੱਸੀਆਂ ਨੇ, ਤੁਸੀਂ ਇਨਵਿਨ ਉਹਨਾਂ ਨੂੰ ਲਿਖਤੀ ਰੂਪ ਚ ਦਿਓ, ਵੈਸੇ ਦੱਸੋ ਜਾ ਕੇ ਉਹਨਾਂ ਨੂੰ ਮੈਸੇਜ ਉਹਨਾਂ ਨੂੰ ਦੇ ਦਿਓ।
ਸਬੂਤ ਸਾਰੇ ਉਹਨਾਂ ਨੂੰ ਦੇ ਦਈਏ?
ਇੱਥੋਂ ਮੇਰਾ ਜਾਣ ਸਾਰ ਅਥਾਰਟੀ ਵੱਲੋਂ ਉਹਨਾਂ ਨੂੰ ਰਿਪਰੈਜ਼ੈਂਟ ਕਰ ਰਿਹਾ ਮੈਂ, ਉਹਨਾਂ ਨੂੰ ਮੈਸੇਜ ਲੱਗ ਜਾਏਗਾ ਫੋਨ ਤੇ ਵੀ। ਤੁਹਾਡਾ ਕੀ ਨਾਂ ਹੈ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਸਰਪੰਚ ਕਿੱਥੋਂ ਦੇ ਤੁਸੀਂ?
ਕਮਾਲੂ।
ਕਮਾਲੂ ਦੇ ਸਰਪੰਚ ਆਣਗੇ, ਤੁਹਾਨੂੰ ਚਾਹ ਵੀ ਪਿਲਾਣਗੇ, ਗੱਲਬਾਤ ਕਰਨਗੇ, ਸਾਰੀ ਕੁਝ ਦੱਸਣੀ ਹੈ।
ਨਹੀਂ, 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 ਇੱਜ਼ਤ ਦੀ ਗੱਲ ਹਾਂ।
ਪਲੀਜ਼। ਇਹ ਇੱਕ ਗੱਲ ਕਰਨ ਦਾ ਤਰੀਕਾ ਹੁੰਦਾ ਜੀ। ਤੁਸੀਂ ਜਾਓ, ਬੈਠੋ ਉਹਨਾਂ ਨਾਲ ਦਫ਼ਤਰ, ਗੱਲਬਾਤ ਕਰੋ, ਲਿਖਤੀ ਰੂਪ 'ਚ ਜੋ ਗੱਲਾਂ ਦੱਸੀਆਂ, ਬਣਦੀ ਕਾਰਵਾਈ ਤੁਹਾਨੂੰ ਸਾਨੂੰ ਰਿਪੋਰਟ ਇੱਥੇ ਆ ਜਾਊਗੀ, ਕਿਉਂਕਿ ਮੈਂ ਉਹ ਏਰੀਆ ਡੀਲ ਨਹੀਂ ਕਰਦਾ। ਜਿਹੜੇ ਵੀ ਸਾਡੇ ਅਫਸਰ ਨੇ, chairman, member secretary, chief engineer ਸਾਹਿਬ, ਉੱਥੇ ਤੁਹਾਡੀ ਰਿਪੋਰਟ ਆ ਜਾਊਗੀ। ਅਸੀਂ ਫੋਨ ਹੁਣੀ ਕਰ ਦਿੰਦੇ ਹਾਂ ਤੁਹਾਨੂੰ, ਪ੍ਰੋਪਰ ਐਂਟਰਟੇਨ ਕੀਤਾ।
Correct. ਕਲੈਰਿਟੀ, ਕਲੈਰਿਟੀ, ਕਲੈਰਿਟੀ। ਦੌਣ ਦੌਣ ਪਿੰਡ ਬਾਰੇ ਦੱਸ
ਕਲਾਂ ਦੇ ਸਾਡੇ ਪ੍ਰੈਜ਼ੀਡੈਂਟ।
ਕਿਹੜੇ ਕਿਹੜੇ ਪਾਸੇ ਦਫ਼ਤਰ ਹੈ?
ਹਾਂਜੀ,
ਕੱਲ ਨੂੰ ਚਲੇ ਜਾਵਾਂਗੇ ਜੀ ਅਸੀਂ।
ਉਹ ਕੌਣ ਹੀ ਉਹ ਤਾਂ ਯਾਰ ਪਤਾ ਲੱਗ ਜੂ।
ਫੋਕਲ ਪੁਆਇੰਟ ਉੱਥੇ ਫਰੀਦਕੋਟ, ਫਰੀਦਕੋਟ ਕਿੱਥੇ ਹੈ ਦਫ਼ਤਰ ਆਪਣਾ? ਫਰੀਦਕੋਟ ਦਫ਼ਤਰ ਦੱਸ ਦੋ, ਪਤਾ ਐਡਰੈਸ ਪਤਾ
ਅਸੀਂ ਫਰੀਦਕੋਟ ਤੋਂ ਆਏ ਆ, ਫਿਰ ਨਾਲ ਲੈ ਜਾਂਗੇ ਕਿੱਥੇ?
ਫਰੀਦਕੋਟ ਦਾ ਦੱਸ ਦਿੰਦੇ, ਦੱਸ ਦਿੰਦੇ।
ਹਾਂਜੀ ਹਾਂ, ਦੌਣ ਵਾਲਾ ਪੁੱਛ ਲਿਆ, ਫਿਰ ਬੈਂਸ ਸਾਹਿਬ ਪੁੱਛ ਲਿਆ। ਦੌਣ ਕਲਾਂ, ਦੌਣ ਕਲਾਂ ਦਾ ਸਰ। ਕਿਉਂਕਿ ਉਹ ਲੈਟਰ ਲਿਖ ਕੇ ਦੇ ਚੁੱਕੇ ਨੇ, ਮੈਂ ਨੋਰਮਸ ਫਾਈਨਲ ਕਰਕੇ ਹੀ ਚਲਾਉਂਗਾ। ਇਹਦਾ ਮਤਲਬ ਪਹਿਲਾਂ ਤਾਂ ਬਿਨਾਂ ਚੱਲ ਰਹੀ ਹੈ।
ਉਹ ਗਰਕੀ ਰੋਂ ਜੀ।
ਦੌਣ ਕਲਾਂ ਵਾਲੇ ਆਪਣੇ ਮੁੰਡੇ ਗੁਰਪ੍ਰੀਤ ਹੋਰੀ, ਹਾਂਜੀ, ਤੁਸੀਂ ਆ ਕੇ ਇਹਨਾਂ ਨੂੰ ਮਿਲਣਾ ਹੈ। ਨਹੀਂ ਨਹੀਂ, ਤੁਸੀਂ ਇਹਨਾਂ ਨੂੰ, ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ, ਮੈਂ ਦੱਸਦਾ।
ਸਾਹਿਬ ਨੂੰ ਲੈ ਕੇ ਆਉਣ ਦੀ ਲੋੜ।
ਤੁਸੀਂ ਇਹਨਾਂ ਨੂੰ ਸਬੂਤ ਦੇਣੇ ਆ ਚੱਲਣ ਵਾਲੇ ਤੇ ਉਹ ਲੈਟਰ ਦੇਣਾ ਕਿ ਆਹ ਵੇਖੋ ਜੀ, ਆਹ ਹੋਇਆ। ਠੀਕ ਹੈ ਜੀ, ਇਹ ਤੁਹਾਨੂੰ ਆ ਕੇ
ਪਟਿਆਲੇ ਬੈਠਦੇ ਨੇ ਜੀ, ਪਟਿਆਲੇ ਬੀ ਬਲਾਕ 'ਚ ਸੈਕੰਡ ਮੰਜ਼ਲ ਦੇ ਦਫ਼ਤਰ ਹੈ। ਮੇਰੀ ਗੱਲ ਸੁਣ ਲਓ ਪਲੀਜ਼।
ਗੱਲ ਤਾਂ ਸੁਣ ਲਓ, ਗੱਲ ਸੁਣ।
ਹੁਣ ਇਕੱਠ ਹੈ, ਆਪਾਂ ਕੱਲ ਨੂੰ ਕਨਕਲੂਡ ਕਰੀਏ। ਸਾਡੇ ਗਰਗ ਸਾਹਿਬ ਇੱਥੇ ਹੀ ਬੈਠਦੇ ਨੇ ਬੀ ਬਲਾਕ ਦੂਜੀ ਮੰਜ਼ਲ ਤੇ। ਤੁਸੀਂ ਕਦੋਂ ਮਰਜ਼ੀ ਨੌਂ ਤੋਂ ਪੰਜ, ਫੋਨ ਨੰਬਰ ਵੀ ਤੁਹਾਨੂੰ ਦੇ ਦਾਂਗੇ ਇਹਨਾਂ ਦਾ। ਫੋਨ ਕਰਕੇ, ਕਈ ਵਾਰ ਬੰਦਾ ਦੌਰੇ ਤੇ ਹੁੰਦਾ, ਤੁਸੀਂ ਆਓ, ਇਹ ਮਿਲਣਾ, ਕਦੋਂ ਮਰਜ਼ੀ ਆਓ ਜੀ।
ਕਲੈਰਿਟੀ ਜੀ। ਬੈਂਸ ਸਾਹਿਬ ਕੀ ਪੁੱਛਣਾ ਪੁੱਛੋ, ਫਿਰ ਆਪਾਂ ਆਪਾਂ ਹਾਂਜੀ ਹਾਂਜੀ।
ਭੱਟੀ ਸਾਹਿਬ ਦਾ ਨੰਬਰ ਦਿਓ। ਕਿੱਥੇ ਨੇ ਉਹ ਸਰਪੰਚ ਸਾਹਿਬ, ਕਿੱਥੇ ਨੇ?
ਅੱਜ ਲਿਆਓ ਜੀ, ਲਿਆਓ ਜੀ, ਭੱਟੀ ਸਾਹਿਬ ਦਾ ਨੰਬਰ ਐਡ ਕਰੋ।
ਆਹ ਨੰਬਰ ਲਿਖੋ ਜੀ ਸਾਡੇ।
ਸਰਪੰਚ ਸਾਹਿਬ, ਫਰੀਦਕੋਟ ਦਾ ਐਡਰੈਸ ਲੈ ਲਿਓ।
ਹਾਂ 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 ਅੱਛਾ, ਇੱਕ ਇੱਕ ਐਂ ਕਰਦੇ, ਇੱਥੋਂ ਤੋਂ ਲੈ ਲੈਣੇ ਹੁਣੇ ਸਰ।
ਸਾਦਕ ਚੌਂਕ ਤੇ।
ਸਾਦਕ ਚੌਂਕ ਹੈ ਜੀ ਕੋਈ ਉੱਥੇ?
ਹਾਂਜੀ ਹਾਂਜੀ, ਸਾਡੇ ਪਿੰਡ ਵਾਲੇ ਜਾਂਦਾ ਸਾਦਕ ਚੌਂਕ। ਬਸ ਸਮਝ ਗਏ ਜੀ, ਸਮਝ ਗਿਆ। ਨੰਬਰ ਲੈ ਲੈਣੇ ਭੱਟੀ ਸਾਹਿਬ ਦਾ ਤੁਹਾਡੇ ਕੋਲੋਂ। ਆ ਤੁਸੀਂ ਸਵਾਲ ਪੁੱਛ ਲਓ, ਫਿਰ ਆਪਾਂ ਇਹਨਾਂ ਨੂੰ ਜਾਣਦੀਏ ਤੇ ਆਪ ਦੀ ਗੱਲ ਕਰੀਏ ਕੀ ਕਰਨਾ ਆਪਾਂ, ਹਨਾ ਜੀ? ਮੈਨੂੰ ਮੈਨੂੰ ਦੇ
ਮੇਰਾ ਜਿਹੜਾ ਜਿਹੜਾ ਪੁਆਇੰਟ ਹੈ ਜੀ, ਉਹ ਬੁੱਢੇ, ਮੈਂ ਬੁੱਢੇ ਦਰਿਆ ਨੂੰ ਲੈ
ਆਹ ਵਾਲਾ, ਆਹ ਨੰਬਰ। ਪੁੱਛੋ, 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 ਪੁੱਛੋ।
ਜਿਹੜੀ ਚੀਜ਼ ਆਪਾਂ ਨੂੰ ਪਤਾ ਹੀ ਨਹੀਂ ਹੈ ਜੀ।
ਬੜਾ ਪੁੱਛ ਲਓ, ਪੁੱਛ ਲਓ। ਆ ਜੋ ਬੁਲਾ ਲਓ, ਪੁੱਛੋ।
ਆਓ ਜੀ, ਇਹਨਾਂ ਕੋਲ ਸਵਾਲ ਹੈ।
ਦੇਖੋ ਜੀ, ਪਬਲਿਕ ਐਕਸ਼ਨ ਕਮੇਟੀ, ਕਾਲੇ ਪਾਣੀ ਦਾ ਮੋਰਚਾ, ਪੰਜਾਹ ਜਥੇਬੰਦੀਆਂ ਤੇ ਬਾਰਾਂ ਪੰਜਾਬ ਦੇ ਮੋਰਚੇ, ਪੂਰੇ ਪੇਸ਼ੈਂਸ ਦੇ ਨਾਲ ਅਸੀਂ ਵੇਟ ਕੀਤੀ, ਅਸੀਂ ਕੇਸ ਲੜਿਆ, ਕੇਸ ਨੂੰ ਉਹਦੇ ਨਤੀਜੇ ਤੱਕ ਲੈ ਕੇ ਗਏ। ਅਸੀਂ ਪਿਛਲੀ ਵਾਰੀ ਤੁਹਾਡੇ ਕੋਲ ਆਏ ਤੇ ਤੁਸੀਂ ਉਦੋਂ ਕਿਹਾ ਮੈਨੂੰ ਪਤਾ ਨਹੀਂ ਹੈ ਵੀ ਆਪਾਂ ਟਾਈਮ ਦੇ ਦਿੰਦੇ ਆ। ਅੱਜ ਅਸੀਂ ਦੁਬਾਰਾ ਟਾਈਮ ਤੇ ਆ ਗਏ।
ਤੁਸੀਂ ਇਹ ਗੱਲ ਨੂੰ ਮੰਨਦੇ ਹੋ ਜਿਹੜਾ ਮੈਂ ਜਵਾਬ ਦਿੱਤਾ ਸੀ ਪਿਛਲੀ ਵਾਰ ਠੀਕ ਦਿੱਤਾ ਸੀ?
ਹਾਂਜੀ, ਨਹੀਂ ਕਹਿਣ ਦਾ ਅਸੀਂ ਦੇਖੋ, ਅਸੀਂ ਤਾਂ ਤੁਸੀਂ ਉਹਨਾਂ ਨਾਲ ਮਿਲਾਇਆ ਨਹੀਂ ਸਾਨੂੰ ਜਿਨ੍ਹਾਂ ਨਾਲ ਮਿਲਣਾ ਸੀ।
ਨਹੀਂ ਨਹੀਂ ਨਹੀਂ, ਹੈ ਹੀ ਨਹੀਂ ਸੀ ਕੋਈ ਇੱਥੇ।
ਹਾਂ ਚਲੋ ਮੈਂ ਮੰਨ ਗਿਆ ਜੀ, ਅਸੀਂ ਇਸੇ ਲਈ ਮਹੀਨਾ ਵੇਟ ਕੀਤਾ ਨਾ, ਪਰ ਜਦੋਂ ਅਸੀਂ ਮਹੀਨਾ ਵੇਟ ਕੀਤੀ ਤਾਂ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਦਿੱਲੀਓਂ ਲਿਆ ਕੇ ਜੌਬ ਦਿੱਤੀ ਆ, ਜਿਹੜੀ ਉਹਨਾਂ ਨੇ ਜੌਬ ਕਰਨੀ ਆ, ਉਹ ਅੱਜ ਵੀ ਮਿਲਣ
ਮੈਂ ਤਾਂ ਅੱਜ ਵੀ ਕਹਿ ਰਿਹਾ।
ਉਹ ਆਪਾਂ ਉਹ ਪੋਲੀਟੀਕਲ ਗੱਲ ਕਰਦੇ, ਇਹਨਾਂ ਤੋਂ ਸਵਾਲ ਪੁੱਛ ਲਓ ਪਹਿਲਾਂ ਇਹਨਾਂ ਤੋਂ,
ਤੋਂ ਨਹੀਂ ਨਹੀਂ ਮੈਂ ਉਸ ਨਹੀਂ ਮੈਂ ਉਸੇ ਸਵਾਲਾਂ ਦੀ ਗੱਲ ਕਰਦਾ। ਜਿੰਨੇ ਬੁੱਢੇ ਦਰਿਆ ਤੇ ਅਸੀਂ ਸਵਾਲ ਕੀਤੇ, ਉਹਦੇ ਇੱਕ ਵੀ ਜਵਾਬ ਬੁੱਢੇ ਦਰਿਆ ਤੇ ਇਹਨਾਂ ਨੇ ਤਸੱਲੀ ਬਖਸ਼ ਨਹੀਂ ਦਿੱਤਾ।
ਉਹ ਆਪਾਂ ਕਰਦੇ ਹਾਂ ਗੱਲ।
ਇਹਨਾਂ ਨੇ ਤਿੰਨ ਗੱਲਾਂ ਕੀਤੀਆਂ, ਕੇਸ ਦੇ ਆਰਡਰਾਂ ਬਾਰੇ ਗੱਲ ਕੀਤੀ, ਇਹਨਾਂ ਨੇ ਸਹੀ ਤਰੀਕੇ ਨਾਲ ਗੱਲ ਕੀਤੀ ਨਹੀਂ ਕੀਤੀ ਤੇ ਸੱਜੇ ਖੱਬੇ ਉਸ ਗੱਲ ਨੂੰ ਲੈ ਕੇ ਗਏ। ਅਸੀਂ ਕਿਹਾ ਵੀ ਤੁਸੀਂ ਲਿਖਤੀ ਕੋਰਟ 'ਚ ਕਹਿ ਦਿਓ ਵੀ ਸਾਨੂੰ ਸਟੇ ਮਿਲੀ ਹੋਈ ਹੈ ਜਾਂ ਕੋਈ ਧਿਰ ਕਹਿ ਦੇ, ਅਸੀਂ ਲਿਖ ਕੇ ਉੱਥੇ ਦੇ ਸਕਦੇ ਹਾਂ। ਇਹਨਾਂ ਨੇ ਉੱਥੇ ਜਵਾਬ ਨਹੀਂ ਦਿੱਤਾ। ਇਹਨਾਂ ਨੇ ਬਾਰ-ਬਾਰ ਗੱਲ ਕੀਤੀ ਜਿਹਨੂੰ ਅਸੀਂ ਬਲੱਡ ਮਨੀ ਆਂਦੇ ਹਾਂ। ਇਹਨਾਂ ਨੇ ਬਾਰ-ਬਾਰ ਇਹ ਕਿਹਾ ਵੀ ਲੋਕ ਮਰੀ ਜਾਣ, ਉਹਦੇ ਪੈਸੇ ਅਸੀਂ ਕੰਪਨਸੇਸ਼ਨ ਦੇ ਤੌਰ ਤੇ ਲਈ ਜਾਵਾਂਗੇ। ਉਹਦਾ ਮਤਲਬ ਇਹ ਵੀ ਡਾਈਂਗ ਇੰਡਸਟਰੀ ਪਝੱਤਰ ਕਰੋੜ ਦਾ ਟੋਟਲ ਟੈਕਸ ਦੇ ਕੇ ਪੱਚੀ ਹਜ਼ਾਰ ਬੰਦੇ ਮਾਰ ਸਕਦੀ ਹੈ। ਤੁਸੀਂ ਇਹ ਵੀ ਇੱਥੇ ਲੋਕਾਂ ਦੇ ਵਿੱਚ ਆ ਕੇ ਤਿੰਨ ਵਾਰੀ ਉਸ ਪੁਆਇੰਟ ਨੂੰ ਰੇਜ਼ ਕੀਤਾ ਵੀ ਅਸੀਂ ਕੰਪਨ ਅਸੀਂ ਅਸੀਂ ਪੰਜਾਬ ਦੇ ਲੋਕ ਬਚਾਉਣੇ ਆ, ਪੰਜਾਬੀ ਕੌਮ ਦੀ ਜਿਹੜੀ ਪਾਣੀ ਹੈ ਉਹਦੇ ਵਿੱਚ ਜ਼ਹਿਰ ਰਲ ਗਈ, ਸਾਡੇ ਲੋਕ ਮਰਦੇ ਪਏ ਆ, ਤੁਸੀਂ ਉਹਨੂੰ ਰੋਕਣਾ ਆ, ਇਸ ਲਈ ਕੰਪਨਸੇਸ਼ਨ ਜਿਹੜੀ ਲੈਣੀ ਹੈ ਉਹਦੇ ਨਾਲ ਸਾਡੇ ਲੋਕ ਮਰਨੋਂ ਨਹੀਂ ਹਟਦੇ। ਮੇਰਾ ਕਨਕਲੂਡ ਕਰਨ ਦਾ ਮਤਲਬ ਇਹ ਹੈ ਬਈ ਅਸੀਂ ਇੰਨੀ ਹਲੀਮੀ ਦੇ ਨਾਲ ਇੰਨਾ ਸਮਾਂ ਲਾ ਕੇ ਤੁਹਾਡੇ ਤੋਂ ਜਦੋਂ ਸਵਾਲ ਪੁੱਛਣ ਆਏ, ਇੱਕ ਸਵਾਲ ਦਾ ਤਾਂ ਜਵਾਬ ਦੇ ਦਿੰਦੇ, ਨਾ ਮਿਲਾਇਆ, ਨਾ ਬੁੱਢੇ ਦਰਿਆ ਵਾਲੇ ਸਵਾਲ ਦਾ ਜਵਾਬ ਦਿੱਤਾ, ਔਰ ਉਲਟਾ ਜਿਊਰਿਸਡਿਕਸ਼ਨ ਨੂੰ ਚੈਲੰਜ ਕਰਨ ਲਈ ਤੁਸੀਂ ਇੱਕ ਲਫ਼ਜ਼ ਵਰਤ ਰਿਹਾ Ministry of Environment. Ministry of Environment the jurisdiction ਨਹੀਂ ਆ। ਜਵਾਬ ਐਨਜੀਟੀ ਨੇ ਆਰਡਰ ਕਰਨੇ ਨੇ ਜਾਂ ਸੁਪਰੀਮ ਕੋਰਟ ਨੇ ਕਰਨੇ ਆ, ਉਹ ਲੋਕਾਂ ਦੇ ਹੱਕ 'ਚ ਕਰ ਦਿੱਤੇ। ਤੁਸੀਂ ਉਹ ਨਹੀਂ ਸੁਣਦੇ। ਮਿਨਿਸਟਰੀ ਆਫ এনवायरमेंਟ ਨੇ ਸਿਰਫ ਇੱਕ ਡਾਇਲੌਗ ਲਈ ਬੁਲਾਇਆ ਸੀ, ਅਸੀਂ ਟਰਸਟ ਕੀਤਾ, ਪਰ ਜਦੋਂ ਗਏ ਮਿਨਿਸਟਰੀ ਆਫ এনवायरमेਂਟ the secretary ਲੁਧਿਆਣੇ ਦਾ ਡੀਸੀ ਰਿਹਾ ਹੈ। ਫਿਰ ਉੱਥੇ ਤੁਹਾਡਾ ਹੀ ਪੀਪੀਸੀਬੀ ਦਾ ਚੀਫ ਕਹਿੰਦਾ ਵੀ ਪਾਣੀ ਕਿਸਾਨਾਂ ਨੂੰ ਦੇ ਦਿਓ। ਹੁਣ ਕੀ ਕਿਸਾਨ ਗੁਲਾਮ ਨੇ ਤੇ ਇੰਡਸਟਰੀਲਿਸਟ ਜਿਹੜਾ ਆ ਉਹ ਇੱਥੋਂ ਦਾ ਇੱਕ ਵੱਖਰਾ ਤਬਕਾ ਆ ਵੀ ਉਹਦਾ ਗੰਦ ਚੱਕਣ ਵੀ ਪੰਜਾਬ ਦੇ ਲੋਕ ਸੀਚੇਵਾਲ ਚਕਾਵੇ ਤੇ ਉਹ ਭੁਗਤਣ ਵੀ ਅਸੀਂ, ਮਰੀਏ ਵੀ ਅਸੀਂ।
ਬਾਦਸ਼ਾਹ ਤੇ ਭੁਗਤਣ ਵੀ ਪੀਏ ਵੀ ਅਸੀਂ।
ਜਿਹੜੀ ਪੀਪੀਸੀਬੀ ਦੀ ਜ਼ਿੰਮੇਵਾਰੀ ਸੀ ਹੱਲ ਕੱਢਣਾ ਸੀ ਤੁਸੀਂ ਲੋਕਾਂ ਦੇ ਮਰਨ ਦਾ, ਪਰ ਤੁਸੀਂ ਸਾਰਾ ਜ਼ੋਰ ਹੱਲ ਕੱਢਣ ਤੇ ਲਾਇਆ ਹੋਇਆ ਵੀ ਗੰਦਾ ਪਾਣੀ ਕਿਹੜੇ ਪਾਸੇ ਜਾਵੇ। ਇਸ ਲਈ ਇਸ ਜਗ੍ਹਾ ਤੇ ਸਾਡਾ ਜਿਹੜਾ ਯਕੀਨ ਤੇ ਹੈ ਨਹੀਂ ਸੀ, ਪਰ ਇੱਕ ਸਟੈਪ ਬਣਦਾ ਸੀ ਆਉਣ ਦਾ। ਅਸੀਂ ਨਿਰਾਸ਼ ਹੋ ਕੇ ਬਿਲਕੁਲ ਤੁਹਾਡੇ ਤੋਂ ਇੱਥੋਂ ਅਸੀਂ ਗਾਂਹ ਚੱਲੇ ਹਾਂ, ਔਰ ਜਦੋਂ ਗਾਂਹ ਜਾਵਾਂਗੇ ਤੇ ਪੰਜਾਬ ਦੇ ਵਿੱਚ ਜਿਹੜੀ ਲੜਾਈ ਆ ਉਹ ਆਰ ਪਾਰ ਦੀ ਹੋਊਗੀ। ਧੰਨਵਾਦ।
ਤੁਸੀਂ ਜਾ ਹੋ ਗਿਆ ਜੀ, ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।